ਜੰਮੂਤਵੀ ਟ੍ਰੇਨ ਦੇ ਵਿੱਚ ਬੰਬ ਦੀ ਅਫਵਾਹ ਤੋਂ ਬਾਅਦ ਜ਼ਿਲ੍ਹਾ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ ਤਾਂ ਜ਼ਿਲ੍ਹੇ ਪੂਰੇ ਦੇ ਵਿੱਚ ਹਫੜਾ ਦਫੜੀ ਇਸ ਗੱਲ ਨੂੰ ਲੈ ਕੇ ਮਚ ਜਾਂਦੀ ਹੈ ਕਿ ਜੰਮੂਤਵੀ ਟ੍ਰੇਨ ਦੇ ਵਿੱਚ ਬੰਬ ਹੈ। ਜਦ ਜ਼ਿਲ੍ਹਾ ਪ੍ਰਸ਼ਾਸਨ ਕਾਸੂ ਬੇਗੂ ਰੇਲਵੇ ਸਟੇਸ਼ਨ ਤੇ ਪਹੁੰਚਦਾ ਹੈ ਤਾਂ ਉੱਥੇ ਟ੍ਰੇਨ ਨੂੰ ਰੋਕਿਆ ਜਾਂਦਾ ਹੈ ਤਾਂ ਉਸ ਟ੍ਰੇਨ ਦੀ ਪੂਰੀ ਤਲਾਸ਼ੀ ਜਿਹੜੀ ਹੈ ਉਹ ਲਈ ਜਾਂਦੀ ਹੈ, ਸਰਚ ਆਪਰੇਸ਼ਨ ਚੱਲਦਾ ਹੈਗਾ। ਇਸ ਦੇ ਸਬੰਧ ਦੇ ਵਿੱਚ ਐਸਐਸਪੀ ਫਿਰੋਜ਼ਪੁਰ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਉਹਨਾਂ ਨੇ ਗੱਲਬਾਤ ਦੇ ਦੌਰਾਨ ਕੀ ਕਿਹਾ ਵੀ ਕਿਵੇਂ ਇਹ ਟ੍ਰੇਨ ਕਿੱਧਰ ਜਾ ਰਹੀ ਸੀ, ਕਿਵੇਂ ਪਤਾ ਲੱਗਿਆ, ਕਿਵੇਂ ਟ੍ਰੇਨ ਨੂੰ ਰੋਕਿਆ ਗਿਆ, ਕਿਵੇਂ ਤਲਾਸ਼ੀ ਲਈ, ਪੂਰੀ ਜਾਣਕਾਰੀ ਜਿਹੜੀ ਹੈ ਅਸੀਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਲੈ ਕੇ ਆਏ ਹੈਗੇ ਹਾਂ। ਆਖਰਕਾਰ ਇਸ ਟ੍ਰੇਨ ਨੂੰ ਰੋਕਿਆ ਕਿਉਂ ਗਿਆ, ਇਸ ਟ੍ਰੇਨ ਦੇ ਅਫਵਾਹ ਦੀ ਗੱਲ ਕਿਵੇਂ ਸਾਹਮਣੇ ਨਿਕਲ ਕੇ ਆਈ, ਬੰਬ ਦੀ ਗੱਲ ਸਾਹਮਣੇ ਕਿਵੇਂ ਨਿਕਲ ਕੇ ਆਈ, ਜਿਹੜੇ ਮੁਸਾਫਰ ਉੱਥੇ ਵਿੱਚ ਮੌਜੂਦ ਸਨ ਉਹਨਾਂ ਨੂੰ ਕਿੱਥੇ ਭੇਜਿਆ ਗਿਆ ਜਾਂ ਕਿਵੇਂ ਭੇਜਿਆ ਗਿਆ, ਉਹਨੇ ਖਾਣ ਪੀਣ ਦਾ ਕੀ ਪ੍ਰਬੰਧ ਕੀਤਾ ਗਿਆ, ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲਿਓ।
ਜੀ ਸਰ, ਮੇਰਾ ਨਾਂ ਜੀ, ਮੈਂ ਸੁਲਤਾਨਪੁਰ ਲੋਧੀ ਤੋਂ ਆਇਆ, ਸੂਰਤਗੜ੍ਹ ਜਾਣਾ ਗਾ। ਤੇ ਸਾਨੂੰ ਇੱਥੇ ਰਸਤੇ 'ਚ ਗੱਡੀ ਰੋਕ ਲਈ ਜੀ ਤੇ ਹੁਣ ਅਸੀਂ ਵੇਟ ਕਰ ਰਹੇ ਹਾਂ।
ਕੀ ਕਿਹਾ ਗਿਆ, ਕਿਉਂ ਰੋਕੀ ਗਈ ਟ੍ਰੇਨ?
ਇਹ ਨਹੀਂ ਸਾਨੂੰ ਪਤਾ ਲੱਗਾ ਜੀ, ਕਹਿੰਦੇ ਜੀ ਬਾਹਰ ਹੋ ਜਾਓ, ਗੱਡੀ ਖਾਲੀ ਕਰ ਦਿਓ, ਵੇਟ ਕਰੋ। ਅਸੀਂ ਵੇਟ ਕਰ ਰਹੇ ਹਾਂ ਹੁਣ।
ਕਿੰਨੀ ਦੇਰ ਹੋ ਗਈ ਹੈ?
1.5 ਘੰਟਾ ਹੋ ਹੀ ਗਿਆ, 1.5-2 ਘੰਟੇ।
ਇਹ ਕਿਹੜੀ ਗੱਡੀ ਕਿਹੜੀ ਹੈ?
ਇਹ ਜੰਮੂਤਵੀ ਜੋਧਪੁਰ।
ਮੇਰਾ ਨਾਮ ਸਰ ਦੀਪਕ ਹੈ ਤੇ ਮੈਂ ਹਿਮਾਚਲ ਤੋਂ ਆ ਰਿਹਾ ਸੀ, ਡਲਹੌਜ਼ੀ ਤੋਂ, ਔਰ ਪਠਾਨਕੋਟ ਤੋਂ ਇਹ ਟ੍ਰੇਨ ਚਲਦੀ ਹੈ 11:20 ਤੋਂ। ਕਾਫੀ ਸ਼ਾਂਤੀ ਸੀ, ਬਹੁਤ ਬੜੀਆ। ਉੱਥੋਂ ਆਏ ਔਰ ਰਸਤੇ ਵਿੱਚ ਫਿਰੋਜ਼ਪੁਰ ਤੋਂ ਅੱਗੇ ਕਾਸੂ ਬੇਗੂ ਸਟੇਸ਼ਨ ਹੈ, ਉੱਥੇ ਰੋਕ ਦੀ ਗਈ ਗੱਡੀ। ਦੋ ਤਿੰਨ ਵਾਰੀ ਤਲਾਸ਼ੀ ਲਿੱਤੀ ਗਈ ਹੈ ਗੱਡੀ ਦੀ। ਸਾਰਿਆਂ ਨੂੰ, ਸਵਾਰੀਆਂ ਨੂੰ ਫਿਰ ਥੱਲੇ ਉਤਾਰਿਆ ਗਿਆ ਹੈ। ਸਾਨੂੰ ਜ਼ਿਆਦਾ ਇਹਦੇ ਬਾਰੇ ਕੁਝ ਨਹੀਂ ਦੱਸਿਆ ਹੈ, ਥੱਲੇ ਉਤਾਰਿਆ ਗਿਆ ਹੈ। ਕਾਫੀ ਜਨਤਾ ਪਰੇਸ਼ਾਨ ਹੈ, ਕੋਈ ਭੁੱਖਾ ਤਿਹਾਇਆ ਹੈ, ਕੋਈ ਦੂਰ ਦਾ ਹੈ, ਕਿਸੇ ਨੂੰ ਖਾਣੇ ਦੀ ਪ੍ਰੋਬਲਮ, ਕਿਸੇ ਨੂੰ ਮੈਡੀਸਨ ਦੀ ਹੈ, ਕਿਸੇ ਨੂੰ ਕੋਈ ਆਪਣੇ ਘਰ ਤੋਂ ਵਿਚਾਰਾ ਬੈਠਾ ਹੈ, ਕੋਈ ਕਾਫੀ ਦੁਖੀ ਹੈ ਜਨਤਾ।
ਕਈਆਂ ਦੇ ਬੈਗ ਵੀ ਅੰਦਰ ਪਏ ਨੇ।
ਬੈਗ ਵੀ ਅੰਦਰ ਪਏ ਨੇ, ਬੱਚੇ, ਛੋਟੇ ਛੋਟੇ ਬੱਚੇ ਨਾਲ ਔਰ ਕਾਫੀ ਦੁਖੀ ਹੈ, ਮਤਲਬ ਕਾਫੀ ਪਰੇਸ਼ਾਨ ਹੈ।
ਧੁੱਪੇ ਖੜੇ ਕੀਤੇ ਹੈ।
ਕੀ ਦੱਸਿਆ ਗਿਆ ਕਿ ਬੰਬ ਦੀ ਅਫਵਾਹ ਦੱਸੀ?
ਹਾਂਜੀ, ਹਾਂਜੀ, ਇਹੀ ਗੱਲ ਦੱਸੀ ਗਈ ਹੈ। ਤੇ ਉਹ ਫਿਰ ਸਾਨੂੰ ਜਾਣ ਵੀ ਰਿਸਕ ਵੀ ਨਹੀਂ ਲੈ ਸਕਦੇ ਹੈ ਨਾ ਕਿ ਸਰਕਾਰ ਜਨਤਾ ਨੂੰ ਐਸੇ ਘਟਨਾ ਵਿੱਚ ਕੈਸੇ ਪਾ ਸਕਦੀ ਹੈ, ਹੈ ਨਾ? ਫਿਰ ਉਹ ਸਾਡੀ ਸੇਫਟੀ ਵਾਸਤੇ ਕਰ ਰਹੀ ਹੈ ਜਿਹੜੀ ਪੁਲਿਸ ਹੈ, ਬਹੁਤ ਵਧੀਆ ਹੈ। ਚਲੋ, ਥੋੜੀ ਦੇਰ ਲੇਟ ਹੋ ਜਾਵਾਂਗੇ, ਪਰ ਐਸਾ ਕੰਮ ਨਾ ਹੋਵੇ, ਸਾਰੀ ਜ਼ਿੰਦਗੀ ਤੋਂ ਹੀ ਲੇਟ ਨਾ ਹੋ ਜਾਈਏ। ਕੋਈ ਬਾਤ ਨਹੀਂ, ਅਸੀਂ ਜੋ ਵੀ ਮਾਹੌਲ ਹੈ ਬਣਿਆ ਵਧੀਆ, ਕੋਈ ਭੁੱਖਾ
ਦੇਵੀ ਤੋਂ ਆਏ ਸੀ, ਵੈਸ਼ਨੋ ਦੇਵੀ ਤੋਂ ਸਿਰਸਾ ਚੱਲੇ ਸੀ ਤੇ ਅਸੀਂ ਇੱਥੇ ਡੇਢ ਘੰਟਾ ਹੋ ਗਿਆ ਜੀ, ਸਾਨੂੰ ਥੱਲੇ ਉਤਾਰ ਕੇ ਬਾਹਰ ਕਿਹਾ ਜੀ, ਬਾਹਰ ਜਾਓ ਤੁਸੀਂ, ਅਸੀਂ ਚੈਕਿੰਗ ਕਰਨੀ ਹੈ। ਤੇ ਉਸ ਤੋਂ ਬਾਅਦ ਅਸੀਂ, ਬਹੁਤ ਗਰਮੀ ਹੈ ਇੱਥੇ, ਬਹੁਤ ਜ਼ਿਆਦਾ ਗਰਮੀ ਹੈ ਜੀ, ਤੇ ਬੜੇ ਪਰੇਸ਼ਾਨ ਹੋ ਰਹੇ ਹਾਂ।
ਕਿਉਂ ਉਤਾਰਿਆ ਗਿਆ ਤੁਹਾਨੂੰ ਲੋਕਾਂ ਨੂੰ?
ਕਿ ਸੁਣਨ ਚ ਆਇਆ ਜੀ, ਜਿਵੇਂ ਸਾਰੇ ਕਹਿੰਦੇ ਨੇ ਕੋਈ ਬੰਬ ਮਿਲਿਆ ਹੈ ਜਾਂ ਕੋਈ ਅਫਵਾਹ ਹੈ, ਬੰਬ ਹੈ ਅੰਦਰ, ਚੈਕਿੰਗ ਚੱਲ ਰਹੀ ਹੈ ਜੀ, ਉਹ ਹਾਲੇ ਕਲੀਅਰ ਨਹੀਂ ਹੋ ਪਾਇਆ। ਸਾਰੇ ਕਹਿ ਰਹੇ ਨੇ ਕਿ ਬੰਬ ਹੈ ਜਾਂ ਮਿਲਿਆ ਹੈ, ਉਹ ਹਾਲੇ ਕਲੀਅਰ ਨਹੀਂ ਹੋ ਪਾਇਆ।
ਸਮਾਨ ਤੁਹਾਡਾ?
ਸਮਾਨ ਅੰਦਰ ਹੀ ਪਿਆ ਜੀ ਗੱਡੀ 'ਚ ਹੀ। ਅਸੀਂ ਉਵੇਂ ਦੇ ਉਵੇਂ ਬਾਹਰ ਆ ਗਏ ਜੀ, ਸਾਨੂੰ ਸਮਾਨ ਦੀ ਕੋਈ ਉਹ ਨਹੀਂ ਹੈ ਜੀ, ਜਾਨ ਪਹਿਲੇ ਜ਼ਿਆਦਾ ਜ਼ਰੂਰੀ ਹੈ ਜੀ।
ਸ਼ੁਭ ਨਾਮ?
ਪ੍ਰਵੀਨ ਹੈ ਜੀ।
ਫਿਰੋਜ਼ਪੁਰ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਜੀਆਰਪੀ ਤੇ ਆਰਪੀਐਫ ਵੱਲੋਂ ਕਿ ਇੱਕ ਟ੍ਰੇਨ ਜਿਹੜੀ ਹੁਣੇ ਕੁਲਗੜੀ ਥਾਣੇ ਏਰੀਆ ਵਿੱਚ ਜਿਹੜਾ ਕਾਸੂ ਬੇਗੂ ਰੇਲਵੇ ਸਟੇਸ਼ਨ ਹੈ, ਉੱਥੇ ਰੋਕੀ ਗਈ ਹੈ ਤੇ ਉਹਦੇ ਸੰਬੰਧਿਤ ਇੱਕ ਕਾਲ ਉਹਨਾਂ ਨੂੰ ਰਿਸੀਵ ਹੋਈ ਹੈ। ਤੇ ਇਮੀਡੀਏਟਲੀ ਇਹ ਸੂਚਨਾ ਪਾਉਂਦੇ ਹੀ ਲੋਕਲ ਪੁਲਿਸ ਪਲੱਸ ਆਰਪੀਐਫ ਦੇ ਅਧਿਕਾਰੀ ਐਂਡ ਜੀਆਰਪੀ ਦੇ ਅਧਿਕਾਰੀ, ਅਸੀਂ ਸਾਰੇ ਇੱਥੇ ਆ ਗਏ ਨੇ। ਜਿਹੜਾ ਏਰੀਆ ਹੈ ਉਹਨੂੰ ਕੋਰਡਨ ਕੀਤਾ ਗਿਆ ਹੈ। ਨਾਲ ਨਾਲ ਤੇ ਜਿਹੜੇ ਟ੍ਰੇਨ ਦੇ ਅੰਦਰ ਮੁਸਾਫਿਰ ਸਫ਼ਰ ਕਰ ਰਹੇ ਸੀਗੇ, ਜਿਹੜੇ ਹੁਣ ਇਸ ਵਕਤ ਅਹਿਮਦਾਬਾਦ ਨੂੰ ਰਵਾਨਾ ਹੋ ਰਹੇ ਸੀਗੇ ਐਂਡ ਫਿਰੋਜ਼ਪੁਰ ਸੇ ਟਰੈਵਲ ਕਰ ਰਹੇ ਸੀਗੇ, ਉਹਨੂੰ ਵੀ ਇਵੈਕੂਏਟ ਕੀਆ ਗਿਆ ਹੈ। ਉਹਨਾਂ ਦੇ ਲਈ ਜੋ ਖਾਣੇ ਦੇ ਔਰ ਜੋ ਪਾਣੀ ਪੀਣੇ ਦੇ ਪ੍ਰਬੰਧ ਹੈ, ਉਹ ਵੀ ਕੀਤੇ ਜਾ ਰਹੇ ਨੇ। ਅਸੀਂ ਸਾਰਿਆਂ ਨੂੰ ਇਹੀ ਕਹਿ ਰਹੇ ਨੇ ਕਿ ਉਹ ਪੂਰੀ ਤਰ੍ਹਾਂ ਆਪਣੀ ਕਾਮ ਜਾਂ ਉਹ ਸਾਰਾ ਕੁਝ ਮੇਨਟੇਨ ਕਰੇ।
ਮੈਮ, ਕਿਹੜੇ ਸੁਰੱਖਿਆ ਦੇ ਦਸਤੇ ਇੱਥੇ ਮੰਗਾਏ ਗਏ ਆ ਜੀ ਹੁਣ ਤੱਕ? ਕਿੰਨੀ
ਜੀ, ਡੈਫੀਨਿਟਲੀ। ਜਿਹੜੇ ਨੰਬਰ 1 ਜਿਹੜੀ ਲੋਕਲ ਪੁਲਿਸ ਹੈ, ਉਸਨੇ ਏਰੀਆ ਕੋਰਡਨ ਕੀਤਾ ਹੈ। ਜੀਆਰਪੀ ਤੇ ਆਰਪੀਐਫ ਦੇ ਮੁਲਾਜ਼ਮ ਤੇ ਉਹਨਾਂ ਦੇ ਆਫੀਸਰ ਸਾਡੇ ਨਾਲ ਇੱਥੇ ਮੌਜੂਦ ਹੈ। ਇਸ ਤੋਂ ਇਲਾਵਾ ਜਿਹੜੀ ਬੰਬ ਡਿਸਪੋਜ਼ਲ ਸਕੁਆਡ ਟੀਮਸ ਹੁੰਦੀ ਹੈ ਪੰਜਾਬ ਪੁਲਿਸ ਦੀ, ਉਹ ਤਿੰਨ ਟੀਮੇਂ ਹੁਣ ਆ ਰਹੀ ਨੇ ਇੱਥੇ। ਇਸ ਤੋਂ ਇਲਾਵਾ ਜਿਹੜੀ ਬੀਐਸਐਫ ਦੀ ਡੌਗ ਸਕੁਆਡ ਟੀਮ ਹੈ, ਸਾਡੀ ਡੌਗ ਸਕੁਆਡ ਟੀਮ ਹੈ, ਉਹ ਸਾਰੇ ਇੱਥੇ ਮੌਜੂਦ ਨੇ। ਪਬਲਿਕ ਯਹਾਂ ਪੇ ਪੀਸਫੁਲੀ ਬਿਠਾਈ ਗਈ ਹੈ। ਉਹ ਸਾਰਿਆਂ ਨੂੰ ਦੱਸਿਆ ਗਿਆ ਹੈ ਕਿ ਇਹ ਸਿਚੁਏਸ਼ਨ ਹੈ ਔਰ ਅਸੀਂ ਉਹਨੂੰ ਪੂਰੇ ਕੌਨਫੀਡੈਂਟਲੀ ਟੈਕਲ ਕਰ ਰਹੇ
ਮੈਮ, ਇਹ ਕਿੰਨੀ ਦੇਰ ਤੱਕ ਟ੍ਰੇਨ ਚੱਲ ਸਕਦੀ ਹੈ? ਕਿੰਨੀ ਦੇਰ ਲੱਗੇਗੀ ਚੈਕਿੰਗ ਦੇ ਨਾਲ?
ਨਹੀਂ, ਇਹ ਪੂਰੀ ਜਿਹੜੀ ਚੈਕਿੰਗ ਹੈ ਹੁਣੇ ਜਾਰੀ ਹੈ, ਇਹਦੇ ਵਿੱਚ ਥੋੜਾ ਸਮੇਂ ਲੱਗੇਗਾ। ਉਹਦੇ ਬਾਅਦ ਪੂਰਾ ਜਬ ਸਾਨੂੰ ਆਲ ਕਲੀਅਰ ਮਿਲ ਜਾਂਦਾ ਹੈ ਜਿਹੜੀ ਸਪੈਸ਼ਲਾਈਜ਼ਡ ਟੀਮ ਹੈ ਉਹਨਾਂ ਦੇ ਵੱਲੋਂ, ਤੇ ਉਸ ਤੋਂ ਬਾਅਦ ਆਰਪੀਐਫ ਐਂਡ ਜੀਆਰਪੀ ਦੇ ਅਧਿਕਾਰੀ ਵੱਲੋਂ ਹੀ ਇਹ ਟ੍ਰੇਨ ਚਲਾਈ ਜਾਏਗੀ।
ਕਿੱਥੋਂ ਕਿੱਥੇ ਜਾ ਰਹੀ ਸੀ ਮੈਮ?
ਜਿਹੜੀ ਸਾਡੀ ਸੂਚਨਾ ਹੈ, ਜੰਮੂ ਤਾਵੀ ਸੇ ਅਹਿਮਦਾਬਾਦ ਕੀ ਓਰ ਜਾ ਰਹੀ ਸੀਗੀ। ਜਬ ਇਨਫੋਰਮੇਸ਼ਨ ਮਿਲੀ ਤਾਂ ਇਹ ਫਿਰੋਜ਼ਪੁਰ ਕ੍ਰਾਸ ਕਰ ਰਹੀ ਸੀਗੀ। ਫਿਰੋਜ਼ਪੁਰ ਡਿਸਟ੍ਰਿਕਟ ਦੇ ਅੰਦਰ ਜਿਹੜਾ ਕੁਲਗੜੀ ਰੇਲਵੇ ਸਟੇਸ਼ਨ ਹੈ ਕਾਸੂ ਬੇਗੂ, ਉੱਥੇ ਇਹ ਮੌਜੂਦ ਸੀਗੀ। ਉੱਥੇ ਇਸੇ ਇਮੀਡੀਏਟਲੀ ਰੋਕਾ ਗਿਆ ਹੈ ਤੇ ਬਾਕੀ ਜਿਹੜੇ as per SOP, standard operating procedure ਹੈ ਸਾਰੇ, ਉਹ ਸਾਰੇ ਕੁਝ ਫੋਲੋ ਕੀਏ ਗਏ ਨੇ।
सर, कहाँ पे ये इन्फॉर्मेशन आई थी जिस पे इसको रोका गया?
ਇਹ ਸਾਰੀ ਡਿਟੇਲਸ ਅਸੀਂ ਤੁਹਾਨੂੰ ਬਾਅਦ ਚ ਦੇ ਸਕਦੇ ਹਾਂ। ਜੋ ਲੋਕਲ ਪੁਲਿਸ ਕੇ ਪਾਸ ਇਨਫੋਰਮੇਸ਼ਨ ਆਈ, ਉਹ ਕੰਟਰੋਲ ਰੂਮ 'ਚ ਆਈ ਹੈ। ਬਾਕੀ ਜਿਹੜੀ ਅਦਰ ਇਨਫੋਰਮੇਸ਼ਨ ਹੈ, ਤੁਸੀਂ ਜੀਆਰਪੀ ਤੇ ਆਰਪੀਐਫ ਕੇ ਜਿਹੜੇ ਅਧਿਕਾਰੀ ਹੈ, ਉਹਨਾਂ ਦੇ ਨਾਲ ਤਾਲਮੇਲ ਕਰਕੇ ਪਤਾ ਕਰ ਸਕਦੇ ਹੋ ਜੀ।